ਅਕਾਲ ਜੀ, ਫਰੋਮ Prince Family. ਹੋਰ ਕਿੱਦਾਂ ਜੀ, ਸਾਰੇ ਠੀਕ ਠਾਕ? ਲਓ ਜੀ, ਅੱਜ ਚੱਲੇ ਆ ਆਪਣੇ ਇੱਥੇ ਲਾਗੇ ਹੀ ਪੈਂਦੇ ਜੀ ਗੁਰਦੁਆਰਾ ਸਾਹਿਬ ਸ਼੍ਰੀ ਕੁੰਮਾ ਮਾਸ਼ਕੀ। ਇਹ ਵੀ ਇੱਕ ਬਹੁਤ ਇਤਿਹਾਸਕ ਥਾਂ ਹੈਗੀ ਆ ਜੀ। ਮੈਂ ਆਪਣੀ ਪਹਿਲੀ ਜਿਹੜੀ ਵੀਡੀਓ ਆ ਆਪਣੀ ਪਰਿਵਾਰ ਵਿਛੋੜਾ ਸਾਹਿਬ ਅਸੀਂ ਗਏ ਸੀ, ਉਹਦੇ 'ਚ ਮੈਂ ਜ਼ਿਕਰ ਕੀਤਾ ਸੀਗਾ। ਅਤੇ ਮੇਰੇ ਬਹੁਤ ਦੇਸਾਂ ਪ੍ਰਦੇਸਾਂ 'ਚ ਜਿਹੜੇ ਭੈਣ ਭਾਈ ਵੱਸਦੇ ਆ, ਅਤੇ ਸ਼ਾਇਦ ਉਹਨਾਂ ਨੂੰ ਇਹ ਥਾਂ ਬਾਰੇ ਨਾ ਪਤਾ ਹੋਵੇ, ਅਤੇ ਕਿਉਂਕਿ ਇਹ ਥਾਂ ਦਾ ਜ਼ਿਕਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨਾਲੋਂ ਵਿਛੜ ਗਏ ਸੀਗੇ ਸਰਸਾ ਨਦੀ ਜਦੋਂ ਪਾਰ ਕਰਦੇ ਹੋਏ, ਤਾਂ ਉਹ ਉਹਨਾਂ ਨੇ ਇੱਥੇ ਰਾਤ ਸਟੇਅ ਕੀਤੀ ਸੀਗੀ ਜੀ। ਅਤੇ ਗੁਰਦੁਆਰਾ ਸ਼੍ਰੀ ਕੁੰਮਾ ਮਾਸ਼ਕੀ ਅਤੇ ਬਹੁਤ ਜ਼ਿਆਦਾ ਜਿੱਦਾਂ ਹੁਣ ਸੰਗਤਾਂ ਕੱਲ੍ਹ ਵੀ ਪਰਿਵਾਰ ਵਿਛੋੜਾ ਸਾਹਿਬ ਤੋਂ ਸੰਗਤਾਂ ਆਈਆਂ ਉੱਥੇ ਬਹੁਤ, ਅਤੇ ਉਹ ਸਰਸਾ ਨਦੀ ਵਿੱਚ ਹੋ ਕੇ ਲੋਕੀ ਜਿਨ੍ਹਾਂ ਦਾ ਆਪਣਾ ਇੰਨੀ ਭਾਵਨਾ ਹੈਗੀ ਆ ਜੀ, ਲੋਕ ਆਪਣਾ ਸਰਸੇ ਚੋਂ ਲੰਘ ਕੇ ਆਪਣਾ ਨਗਰ ਕੀਰਤਨ ਆਉਂਦਾ ਜੀ, ਨੰਗੇ ਪੈਰ ਆਉਂਦੇ ਸਾਰੇ ਪਾਣੀ 'ਚ ਨੂੰ ਲੰਘ ਕੇ, ਅਤੇ ਉਹ ਫੀਲ ਕਰ ਸਕਦੇ ਆ ਕਿ ਇਹਨਾਂ ਦਿਨਾਂ 'ਚ ਕਿੰਨੀ ਠੰਡ ਹੁੰਦੀ ਆ, ਅਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨਾਲ ਜਦੋਂ ਲੰਘੇ ਹੋਣੇ ਆ ਤਾਂ ਕਿੱਦਾਂ ਦਾ ਉਹ ਮਾਹੌਲ ਹੋਊਗਾ ਜੀ। ਅਤੇ ਅੱਜ ਚੱਲਿਆ ਜੀ, ਮਿਲਿਆ ਮੌਕਾ। ਇਹ ਗੁਰਦੁਆਰਾ ਸਾਹਿਬ ਆਪਣੇ ਘਰ ਤੋਂ ਕੋਈ ਮੇਰੇ ਖਿਆਲ ਕੋਈ 6 ਕੁ ਕਿਲੋਮੀਟਰ 'ਤੇ ਹੈ ਜੀ, 5-6 ਕੁ ਕਿਲੋਮੀਟਰ 'ਤੇ। ਇਹ ਲਾਗੇ ਹੀ ਪੈ ਜਾਂਦੇ ਆ ਜੀ ਸਾਰੇ ਗੁਰਦੁਆਰੇ, ਪਰਿਵਾਰ ਵਿਛੋੜਾ ਸਾਹਿਬ ਅਤੇ ਆਪਣਾ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਤਾਂ ਥੋੜ੍ਹਾ ਚਲੋ 25 ਕੁ ਕਿਲੋਮੀਟਰ 'ਤੇ ਆ, ਅਤੇ ਬਾਕੀ ਸ਼੍ਰੀ ਭੱਠਾ ਸਾਹਿਬ, ਚਮਕੌਰ ਸਾਹਿਬ ਲਾਗੇ ਲਾਗੇ ਪੈ ਜਾਂਦੇ ਸਾਡੇ ਆਲੇ ਦੁਆਲੇ। ਅਤੇ ਬਾਕੀ ਚੱਲੇ ਆ ਜੀ, ਸਾਰੇ ਨਿਆਣੇ ਤਿਆਰ ਹੋ ਗਏ ਆ, ਚੱਲੇ ਆ ਅਤੇ ਆਪ ਚੱਲੇ ਆ, ਕਰਦੇ ਆ ਦਰਸ਼ਨ ਅਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਠੀਕ ਆ ਜੀ। ਲਓ ਜੀ, ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਤੇ ਪਾਰਕਿੰਗ ਤੁਸੀਂ ਦੇਖ ਸਕਦੇ ਹੋ। ਮਾਈ ਗੋਡ, ਟਾਈਮ ਕਿੰਨਾ ਹੋਇਆ ਹੁਣ? ਟਾਈਮ ਹੈਗਾ ਕੋਈ ਆਈਡੀਆ?
6:30।
6:30 ਦਾ ਟਾਈਮ ਹੋ ਗਿਆ ਜੀ। ਤੇ ਤੁਸੀਂ ਮੈਂ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦਾ। ਆ ਤੁਸੀਂ ਦੇਖ ਸਕਦੇ ਆ ਵੀ 2 ਕਿਲੋਮੀਟਰ ਤੱਕ ਲੰਬੀ ਲਾਈਨ ਲੱਗੀ ਵੀ ਆ। ਲੋਕਾਂ 'ਚ ਇੰਨਾ ਪਿਆਰ ਤੇ ਉਤਸ਼ਾਹ ਇੱਥੇ ਆਉਣ ਦੀ, ਤੇ ਪਾਰਕਿੰਗ 'ਚ ਮੈਨੂੰ ਲੱਗਦਾ ਜ਼ਿਆਦਾ ਨਹੀਂ ਤਾਂ 10,000 ਗੱਡੀ ਖੜ੍ਹੀ ਹੋਣੀ ਆ ਜੀ। ਬਹੁਤ ਜ਼ਿਆਦਾ ਰਸ਼ ਆ ਜੀ, ਬਹੁਤ ਜ਼ਿਆਦਾ। ਵਾਹਿਗੁਰੂ। ਬਾਕੀ ਜੀ ਦੀਵਾਨ ਸਜੇ ਵੇ ਆ। ਵਾਹਿਗੁਰੂ। ਧੁੰਦ ਲੱਗ ਗਈ ਪੈਣ।
ਵਾਹਿਗੁਰੂ। ਮੋਟਰਸਾਈਕਲਾਂ ਦਾ ਨਹੀਂ ਅੰਤ ਹੈਗਾ। ਵਾਹਿਗੁਰੂ। ਪ੍ਰਿੰਸੀ ਕੇਅਰਫੁੱਲ, ਚੱਲ। ਦੇਖ ਸਕਦੇ ਆ ਜੀ ਤੁਸੀਂ ਲੰਗਰ।
ਜਬ ਲੋ ਚਿਤ ਪੈ ਨਾ ਪਰੇ ਮਰ ਕੇ, ਨਾ ਕਰੇ ਰਨ ਭੂਮਿ ਤੇ ਤਬ ਲੋ, ਜਬ ਲੋ ਚਿਤ ਪੈ ਨਾ ਪਰੇ ਮਰ ਕੇ।
ਮੈਂ ਡੋਨੇਟ ਕਰੂੰਗਾ ਯਾਰ।
ਬੋਲੇ
ਸਤਿ ਸ੍ਰੀ ਅਕਾਲ। ਕਾਲ।
ਬੇਸ਼ਕੀਮਤੀ ਹੋ ਗਏ, ਸਤਿਕਾਰੇ ਗਏ, ਸਨਮਾਨੇ ਗਏ ਸੰਸਾਰ ਦੇ ਅੰਦਰ, ਦਰਗਾਹ ਦੇ ਅੰਦਰ। ਰਹਿੰਦੀ ਦੁਨੀਆ ਤੱਕ ਉਹਨਾਂ ਦਾ ਸਨਮਾਨ ਸਤਿਕਾਰ ਇਹ ਤੋਂ ਹੋਰ ਗੁਣਾ ਚੌਣਾ ਸਵਾਇਆ ਵੱਧਦਾ ਜਾਏਗਾ। ਬਹੁਤ ਬਹੁਤ ਧੰਨਵਾਦ ਭਾਈ ਕੁਲਦੀਪ ਸਿੰਘ ਜੀ ਦਾ। ਭਾਈ ਸਾਹਿਬ ਭਾਈ ਗੁਰਕੀਰਤ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਗੁਰਾਂ ਦੀ ਗੋਦ ਵਿੱਚ ਸਜੇ ਹਨ। ਨਾਮ ਬਾਣੀ ਸਿਮਰਨ ਦੀਆਂ ਰਸ ਭਿਰੜੇ ਕੀਰਤਨ ਗਾਇਨ ਦੀਆਂ ਸ਼ੈਬਰਾਂ ਲਾਉਣਗੇ। ਸਾਧ ਸੰਗਤ, ਆਪ ਜੀ ਨੂੰ ਬੇਨਤੀ ਹੈ, ਕੱਲ ਨੂੰ ਜੋ ਸਮਾਗਮ ਹਨ ਸਫਰੇ ਸ਼ਹਾਦਤ ਕਾਫਲਾ ਦਾ ਦੂਸਰਾ ਪੜਾਅ ਗੁਰਦੁਆਰਾ ਅਟਕ ਸਾਹਿਬ ਸਹੇੜੀ ਨਗਰ।
ਹਾਂਜੀ। ਵਾਹਿਗੁਰੂ।
ਵਾਹਿਗੁਰੂ।
ਇਹਨੂੰ ਫੜਨਾ ਪੈਣਾ ਤੁਸੀਂ ਹੈਂ।
ਦਰਬਾਰ ਸਾਹਿਬ ਜਾਣਾ।
ਆਏ ਘੁੰਮ ਕੇ ਅੰਦਰ ਮੱਥਾ ਟੇਕਣਾ ਦਰਬਾਰ ਸਾਹਿਬ।
ਜਾਣਾ ਯਾਰ ਹੈ, ਉਹੀ ਤਾਂ ਮੇਨ। ਹਾਂ, ਜਾਣਾ, ਪ੍ਰਸ਼ਾਦ ਲਿਆਉਣਾ, ਲਿਆਓ।
ਮੈਂ ਲਿਆਉਂਦਾ ਇਹ ਫੜ ਕੇ।
ਚਲੋ ਚਲੋ, ਠੀਕ ਹੈ। ਪ੍ਰੀਤੀ, ਕਿੱਥੇ ਆਏ ਅੱਜ ਆਪਾਂ? ਕਿੱਥੇ ਆਏ ਆਪਾਂ ਅੱਜ?
ਕਿਆ ਕਹਿੰਦੇ?
ਗੁਰਦੁਆਰਾ ਸ਼੍ਰੀ ਕੁੰਮਾ ਮਾਸ਼ਕੀ।
ਕੁਮਾਰ ਕੀ ਆ ਦੇਖੋ ਪੈਸੇ।
ਓ ਮਾਈ ਗੋਡ, ਮੱਥਾ ਟੇਕਣੇ ਨੂੰ ਹੈ ਨਾ। ਵਾਹਿਗੁਰੂ। ਚਲੋ ਆਜੋ। ਉਹ ਹਰਦੀਪ ਪਾਪਾ ਗਿਆ। ਵਾਹਿਗੁਰੂ। ਲਓ ਜੀ, ਦੇਖ ਸਕਦੇ ਆ ਤੁਸੀਂ, ਦੇਖੋ ਸੰਗਤ, ਕਿੰਨਾ ਪਿਆਰ ਆ ਸੰਗਤਾਂ 'ਚ ਤੇ ਕਿੱਥੋਂ ਕਿੱਥੋਂ ਦੁਨੀਆ ਆਈ ਅੱਜ ਇੱਥੇ। ਵਾਹਿਗੁਰੂ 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 ਵਾਹਿਗੁਰੂ। ਪ੍ਰੀਤੀ, ਲੈਣਾ ਹੋਰ ਹੈ? ਲਓ ਜੀ, ਇਹ ਸਾਰਾ ਪਰਿਵਾਰ ਖੜਾ ਆਪਣਾ। ਚਲੋ ਜੀ, ਓ ਮਾਈ ਗੋਡ। ਲਓ ਜੀ, ਪ੍ਰਿੰਸ ਦੇ ਇੱਧਰ ਪੂਰੇ ਜੋਰਾਂ ਸ਼ੋਰਾਂ ਨਾਲ ਪ੍ਰਸ਼ਾਦ।
ਗਾਇਸ, ਖਾ ਲਓ, ਖਾ ਲਓ।
ਓ ਮਾਈ ਗੋਡ, ਓ ਮਾਈ ਗੋਡ। ਲਓ ਜੀ, ਆਪਣੀ ਜਿਹੜੀ ਇਹ ਆਪਣੀ ਹੈਗੀ ਜੀ ਛੰਨ, ਇਹ ਜਦੋਂ ਦਿੱਲੀ ਕਿਸਾਨ ਮੋਰਚਾ ਹੋਇਆ ਸੀਗਾ, ਇਹ ਲੈ ਕੇ ਗਏ ਸੀਗੇ ਟਰਾਲੀ ਤੇ ਪਾ ਕੇ, ਤੇ ਜਦੋਂ ਮੋਰਚਾ ਜਿੱਤਿਆ ਤੇ ਵਾਪਸ ਲਿਆ ਕੇ ਰੱਖੀ ਇੱਥੇ ਇਹ। ਤੇ ਇਹ ਹੈਗਾ ਜੀ ਇਹਦੀ ਹਿਸਟਰੀ ਛੰਨ ਦੀ। ਚਲੋ ਵਾਹਿਗੁਰੂ। ਦੀਪ।
ਦੁਨੀਆ ਦੇ ਵਿੱਚ ਹਰ ਬੰਦਾ ਆਪਣੇ ਆਪਣੇ ਕੰਮ 'ਚ ਰੁੱਝਿਆ। ਰਾਜਨ ਮੈਂ ਰਾਜਾ ਰੁਝਾਇਓ, ਮਾਨਨ ਮੈਂ ਮਾਨੀ, ਲੋਭਨ ਮੈਂ ਲੋਭੀ ਲੁਭਾਇਓ, ਤੇ ਹਰ ਰੰਗ ਰਚੇ ਗਿਆਨੀ। ਹਰ ਜਨ ਕੋ ਹੀ ਸੁਹਾਵੈ, ਪੇਖ ਨਿਕਟ ਕਰ ਸੇਵਾ ਸੰਤਨ, ਹਰ ਕੀਰਤਨ ਹੀ ਤ੍ਰਿਪਤਾਵੈ। ਅਮਲਨ ਸਿਉ ਅਮਲੀ ਲਿਪਟਾਇਓ, ਭੂਮਣ ਭੂਮ ਪਿਆਰੀ, ਖੀਰ ਸੰਗ ਬਾਰਕ ਹੈ ਲੀਨਾ, ਪ੍ਰਭ ਸੰਤ ਐਸੇ ਹਿਤਕਾਰੀ। ਵਿਦਿਆ ਮੈਂ ਵਿਦਿਅੰਤੀ ਰਚਿਆ, ਨੈਣ ਦੇਖ ਸੁਖ ਪਾਵੈ, ਜੈਸੇ ਰਸਨਾ ਸਾਦ ਲੁਭਾਨੀ, ਤਿਉ ਹਰ ਜਨ ਹਰ ਗੁਣ ਗਾਵੇ। ਜੈਸੀ ਭੂਖ ਤੈਸੀ ਕਾ ਪੂਰਤ। ਇਹ ਸਪਸ਼ਟ ਗੱਲ ਹੈ, ਜਿੱਦਾਂ ਦੀ ਭੁੱਖ ਹੋਵੇ ਉਹ ਪੂਰੀ ਹੁੰਦੀ ਹੈ। ਵਾਹਿਗੁਰੂ ਵੀ ਪੂਰੀ ਕਰਦਾ ਹੈ। ਅਸੀਂ ਉਸ ਆਪਣੀ ਭੁੱਖ ਨੂੰ ਪੂਰਿਆਂ ਕਰਨ ਵਾਸਤੇ ਭੱਜ ਦੌੜ ਕਰਦੇ ਹਾਂ, ਔਰ ਪੋਰ ਕਰਦੇ ਹਾਂ, ਮਿਹਨਤ ਕਰਦੇ ਹਾਂ।
ਚਾਹੇ ਸਾਲਾਂ ਬੱਧੀ ਮਿਹਨਤ ਕਰਨੀ ਪਵੇ, ਕਰਦੇ ਹਾਂ। ਜਿੱਦਾਂ ਦੀ ਭੁੱਖ ਹੋਵੇ, ਜੇ ਇਹ ਭੁੱਖ ਲੱਗੀ, ਨਾਨਕ ਪਿਆਸ ਲੱਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰਜਾਮੀ ਦੇ ਦਰਸ਼ਨਾਂ ਦੀ, ਜੇ ਪ੍ਰੀਤ ਦੀ, ਜੇ ਵਾਹਿਗੁਰੂ ਜੀ ਦੇ ਪਿਆਰ ਦੀ, ਗੁਰਾਂ ਦੇ ਨਾਲ ਪ੍ਰੇਮ ਦੀ ਇਹ ਭੁੱਖ ਲੱਗ ਗਈ, ਇਸ ਭੁੱਖੈ ਖਾਇ ਚੱਲਿਆ ਦੂਖ। ਤੇ ਬਹੁਤ ਬਹੁਤ ਖੂਬਸੂਰਤੀ ਨਾਲ, ਬੜੀ ਪਿਆਰੀ ਸ਼ੈਲੀ ਨਾਲ, ਬਹੁਤ ਸ਼ਬਦ ਦੇ ਵਿੱਚ ਭਿੱਜ ਕੇ ਇੱਕ ਮਿੱਕ ਹੋ ਕੇ ਗੁਰਬਾਣੀ ਦੇ ਵਿੱਚ ਕੀਰਤਨ ਗਾਇਨ ਕੀਤਾ ਹੈ ਭਾਈ ਦਵਿੰਦਰ ਸਿੰਘ ਜੀ। ਭਾਈ ਦਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਬਟਾਲੇ ਵਾਲੇ, ਉਹ ਗੁਰਾਂ ਦੀ ਗੋਦ ਵਿੱਚ ਸਜੇ ਹਨ। ਇਸੇ ਤਰ੍ਹਾਂ ਨਾਮ ਬਾਣੀ ਕੀਰਤਨ ਦੀਆਂ ਇਹ ਸ਼ੈਬਰਾਂ ਲਾਉਣਗੇ ਜੀ। ਬੜੇ ਪਿਆਰ ਨਾਲ ਸਰਵਣ ਕਰੀਏ। ਸੰਗਤਾਂ ਨੂੰ ਬੇਨਤੀ ਹੈ, ਥੋੜੇ ਨੇੜੇ ਨੇੜੇ ਹੋ ਕੇ ਬੈਠੋ। ਪਿੱਛੇ ਬਹੁਤ ਸੰਗਤਾਂ ਅਜੇ ਉਡੀਕਵਾਨ ਹਨ, ਕੁਝ ਖੜੀਆਂ ਹੋਈਆਂ ਹਨ, ਤੇ ਨੇੜੇ ਨੇੜੇ ਹੋ ਕੇ ਬੈਠੋ। ਜਿੱਥੇ ਥਾਂ ਖਾਲੀ ਹੈ ਉੱਥੋਂ ਨੇੜੇ ਨੇੜੇ ਹੋ ਜਾਓ ਤਾਂ ਕਿ ਹੋਰ ਸੰਗਤਾਂ ਵੀ ਆ ਕੇ ਬੈਠ ਸਕਣ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦਾ ਗਿੱਲਾ ਪਿਆ, ਚਿੱਕੜ ਹੋਇਆ ਪਿਆ ਇੱਧਰ। ਬਾਅਦ ਚ ਆ ਨਹੀਂ ਲੰਗਰ।
ਦੇ ਦੇਣਾ, ਉਹ ਦਿੰਦੇ ਆ।
ਪ੍ਰੀਸੀ ਦੁੱਧ ਪੀਣ ਲੱਗਿਆ, ਇਹ ਕੜਿਆ ਵਾ ਮਲਾਈ ਵਾਲਾ, ਬਹੁਤ ਸਵਾਦ ਯੰਮੀ ਆ। ਪ੍ਰਸ਼ਾਦ ਆਏ ਪੁੱਤ, ਇਹ ਲੰਗਰ ਆਏ। ਉਹ ਲੈ
ਲੋ ਗਾਇਸ, ਪੀ ਲੋ, ਪੀ ਲੋ, ਪੀ ਲੋ।
ਬਸ,
ਨਾ ਪੁੱਤ, ਉੱਪਰ ਲੱਗ ਜਾਣਾ।
ਵਾਟਰਪ੍ਰੂਫ ਆ।
ਇਹਦਾ ਮਤਲਬ ਅੰਗਰੇਜ਼ੀ ਬਹੁਤ ਆ ਗਈਆਂ ਦੁੱਧ ਮਾ। ਉਹਨੂੰ ਨੇ ਲੱਗਦਾ ਥੱਲੇ ਵਾਲਾ ਹੀ ਪਾਤਾ। ਉਹ ਤੇਰੇ ਵਾਲਾ ਠੀਕ ਆ, ਉਹ ਤਾਂ ਕੱਪ ਤੋਂ ਤੋੜ ਲੈਣਾ ਤਾਂ।
ਖਾਇਓ ਵੈਸੇ।
ਓ ਮਾਈ ਗੋਡ, ਬੱਲੇ ਬੱਲੇ, ਉਧਰ ਬੱਸਾਂ ਕਿੰਨੀਆਂ ਆਈਆਂ ਵੀ ਆ। ਇਹਦਾ ਹੋਲੇ ਮਹੱਲੇ ਨਾਲ ਤੋਂ ਵੀ ਜ਼ਿਆਦਾ ਰਸ਼ ਲੱਗਦਾ ਉਰੇ ਤਾਂ, ਹਨਾ?
ਉਹ ਕਰ ਦਿਓ ਜੇ ਕੰਮ।
ਖਿਲਾਉਣੇ ਵਾਲੇ ਪਾਸੇ ਜੇ ਨਾ ਐਦਾਂ ਹੋ ਸਕਦਾ ਜੇ ਪ੍ਰਿੰਸ ਹੋਵੇ ਨਾਲ ਤਾਂ ਨਾ ਜਾਵੇ। ਬੰਦ ਹੋ ਗਈਆਂ ਅੱਧੀਆਂ ਤਾਂ, ਹਨੇਰਾ ਹੋ ਗਿਆ ਬਹੁਤ। ਲੈ ਮੈਂ ਕਰਾਂ ਠੀਕ ਆ। ਆ ਲਿਆ। ਆ ਲਓ ਜੀ, ਦੇਖੋ ਬੱਸਾਂ, ਯਾਤਰਾ ਨੰਬਰ 2। ਓ ਮਾਈ ਗੋਡ, ਮੰਡੇਰ ਪਟਿਆਲਾ। ਮੈਂ ਗੋਡ, ਫੇਰ ਆ ਗਈ।
YouTube channel ਹੈ ਭਾਈ।
ਪ੍ਰਿੰਸ ਦਾ ਮਸਲਾ ਅੜ ਗਿਆ ਲੱਗਦਾ।
ਆ ਥੋੜੀ ਆ ਨਹੀਂ ਕਹਿੰਦਾ।
ਹੁਣ ਕਿਆ ਲੈਣਾ ਤੈਂ?
ਹਾਂ, ਉਹ ਗੰਨ ਲੈਣੀ ਸੀ, ਟਿੱਕੀ ਗੰਨ।
ਉਹ ਕਿਆ ਕਰਨੀ ਆ ਪੁੱਤ ਦਾ? ਫਾਇਦਾ ਨਹੀਂ ਕੋਈ। ਨਾ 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 ਨਾ, ਇਹ ਤਾਂ ਸਾਰਾ ਕੁਝ ਤੇਰੇ ਕੋਲ ਹੈਗਾ।
ਆਲਰੇਡੀ ਹੈਗੀ ਆ ਇਹਦੇ ਕੋਲ। ਆ ਵੀ ਹੈਗੇ ਆ।
ਇਹ ਗੰਨਾ ਗੁੰਨਾ ਦਾ ਤਾਂ ਪੁੱਤ ਫਾਇਦਾ ਹੀ ਨਹੀਂ ਤੈਨੂੰ ਕੋਈ ਰਾਜੇ। ਗੰਨਾ ਦਾ ਨਹੀਂ ਪੁੱਤ ਫਾਇਦਾ ਤੁਹਾਨੂੰ।
ਤੇਰਾ ਬਚਦਾ।
ਪ੍ਰਿੰਸ ਨੇ ਹੁਣ ਗਾਹ ਪਾਉਣਾ ਪੂਰਾ ਯਾਰ।
ਵਾਹਿਗੁਰੂ, ਓ ਮਾਈ ਗੋਡ, ਕਿੰਨਾ ਰਸ਼ ਹੈ ਨਾ। ਲਓ ਜੀ, ਬਹੁਤ ਜ਼ਿਆਦਾ ਰਸ਼ ਹੈ ਜੀ, ਬਹੁਤ, ਜਿੰਨਾ ਸੋਚਿਆ ਵੀ ਨਹੀਂ ਹੋਊਗਾ ਕਦੀ ਇੰਨਾ ਰਸ਼ ਆ। ਤੇ ਚਲੋ ਠੀਕ ਆ ਜੀ, ਜਿੰਨਾ ਆਪਣਾ ਥੋੜ੍ਹਾ ਜਿਹਾ ਬਲੌਗ ਬਣਾ ਸਕੇ ਆ, ਤੇ thank you ਕਰਦੇ ਆ ਸਾਰੇ ਬਾਕੀ ਨਵੇਂ ਜਿਹੜੇ ਜੁੜੇ ਆ ਭੈਣ ਭਰਾ, ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਤੇ ਪਲੀਜ਼ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਸਬਸਕ੍ਰਾਈਬ ਕਰਿਓ। ਤੇ ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ। ਸਿਹਤਾਂ ਦਾ ਖਿਆਲ ਰੱਖਿਓ, ਰੱਬ ਰਾਖਾ।